ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਦੀ ਗੁੰਡਾਗਰਦੀ ਬੰਦ ਕਰੋ, ਪੁਲਿਸ ਦੀ ਗੁੰਡਾਗਰਦੀ ਬੰਦ ਕਰੋ। ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਦੀ ਗੁੰਡਾਗਰਦੀ ਬੰਦ ਕਰੋ, ਪੁਲਿਸ ਦੀ ਗੁੰਡਾਗਰਦੀ ਬੰਦ ਕਰੋ। ਐਸਐਚਓ ਖਿਲਚੀਆਂ ਮੁਰਦਾਬਾਦ, ਐਸਐਚਓ ਖਿਲਚੀਆਂ ਮੁਰਦਾਬਾਦ, ਪੁਲਿਸ ਦੀ ਗੁੰਡਾਗਰਦੀ ਬੰਦ ਕਰੋ।
ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਲੋਹਗੜ੍ਹ ਵਿਖੇ ਦੋ ਜੁੱਟਾਂ ਵਿਚਕਾਰ ਹੋਈ ਲੜਾਈ, ਜਿਸ ਸਬੰਧ ਵਿੱਚ ਅਮਰੀਕ ਸਿੰਘ ਅਤੇ ਅਵਤਾਰ ਸਿੰਘ ਦੋਨਾਂ ਭਰਾਵਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਤਨਾਮ ਸਿੰਘ ਪੁੱਤਰ ਕੁਲਵੰਤ ਸਿੰਘ ਨੇ ਵੀਹ ਦੇ ਕਰੀਬ ਮੁੰਡੇ ਬੁਲਾ ਕੇ ਸਾਡੇ ਤੇ ਡਾਂਗਾ ਕਿਰਪਾਨਾਂ ਨਾਲ ਹਮਲਾ ਕੀਤਾ ਅਤੇ ਸਾਨੂੰ ਦੋ ਦੋਨਾਂ ਭਰਾਵਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਬਾਬਾ ਬਕਾਲਾ ਆਪਣੇ ਇਲਾਜ ਲਈ ਗਏ ਅਤੇ ਸਤਨਾਮ ਸਿੰਘ ਦੇ ਪਰਿਵਾਰ ਤੇ ਸਤਨਾਮ ਦੇ ਜਾਲੀ ਸੱਟ ਲਗਵਾ ਕੇ ਉਸ ਨੂੰ ਵੀ ਸਿਵਲ ਹਸਪੀਟਲ ਬਾਬਾ ਬਕਾਲਾ ਸਾਹਿਬ ਦਾਖਲ ਕਰਵਾ ਦਿੱਤਾ। ਜਾਲੀ ਸੱਟ ਐਸਐਮਓ ਬਾਬਾ ਬਕਾਲਾ ਸਾਹਿਬ ਨੇ ਜਾਣਕਾਰੀ ਵਿੱਚ ਹੈ ਕਿ ਅਸੀਂ ਦੋਸ਼ੀਆਂ ਖਿਲਾਫ ਥਾਣਾ ਖਿਲਚੀਆਂ ਦਰਖਾਸਤ ਦਿੱਤੀ ਸੀ, ਲੇਕਿਨ ਪੁਲਿਸ ਨੇ ਸਾਡੇ ਬਿਆਨ ਲਏ ਤੋਂ ਬਿਨਾਂ ਉਲਟਾ ਸਾਡੇ ਤੇ ਧਾਰਾ ਤਿੰਨ ਸੌ ਚੌਵੀ ਦਾ ਪਰਚਾ ਦਰਜ ਕਰ ਦਿੱਤਾ ਅਤੇ ਸਾਡੀ ਦਰਖਾਸਤ ਤੇ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਮੌਕੇ ਤੇ ਵਾਲਮੀਕੀ ਮਜ਼੍ਹਬੀ ਸਿੱਖ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਦਕੋਹਾ ਨੇ ਕਿਹਾ ਕਿ ਇਸ ਗਰੀਬ ਨਾਲ ਸਿਵਲ ਹਸਪੀਟਲ ਬਾਬਾ ਬਕਾਲਾ ਦੇ ਡਾਕਟਰਾਂ ਅਤੇ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਹੈ, ਜੋ ਕਿ ਵਾਲਮੀਕੀ ਮਜ਼੍ਹਬੀ ਮਜ਼੍ਹਬੀ ਸਿੱਖ ਮੋਰਚਾ ਜਥੇਬੰਦੀ ਕਦੇ ਬਰਦਾਸ਼ਤ ਨਹੀਂ ਕਰੇਗੀ। ਇਸ ਮੌਕੇ ਤੇ ਪ੍ਰਧਾਨ ਰਣਜੀਤ ਸਿੰਘ ਦਕੋਹਾ ਨੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅਗਰ ਥਾਣਾ ਖਿਲਚੀਆਂ ਵੱਲੋਂ ਇਹ ਝੂਠਾ ਪਰਚਾ ਕੈਂਸਲ ਨਾ ਕੀਤਾ ਗਿਆ ਤਾਂ ਅਸੀਂ ਐਸਸੀ ਸਮਾਜ ਦੀਆਂ ਹੋਰ ਜਥੇਬੰਦੀਆਂ ਨਾਲ ਲੈ ਕੇ ਥਾਣਾ ਖਿਲਚੀਆਂ ਦਾ ਘਿਰਾਓ ਕੀਤਾ ਜਾਵੇਗਾ ਅਤੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਤੇ ਜਦੋਂ ਪੱਤਰਕਾਰਾਂ ਨੇ ਏਐਸਆਈ ਸੰਜੀਵ ਕੁਮਾਰ ਤੋਂ ਇਸ ਕੇਸ ਦੀ ਜਾਣਕਾਰੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਮੀਡੀਆ ਨੂੰ ਕੋਈ ਵੀ ਜਾਣਕਾਰੀ ਦੇਣ ਤੋਂ ਨਾ ਕਰ ਦਿੱਤੀ।
ਓਏ ਅੱਜ ਤੁਸੀਂ ਪਿੰਡ ਦੇ ਲੋਕ ਸਾਰੇ ਇਕੱਠੇ ਹੋਏ ਹੋ, ਕੀ ਕਾਰਨ ਹੈ ਇਹਦਾ?
ਕਾਰਨ ਲੜਾਈ ਹੋਈ ਸੀ।
ਅੱਛਾ ਜੀ।
ਮੈਂ ਫੱਤੂਵਾਲ ਤੋਂ ਆਉਣ ਡਿਆ।
ਠੀਕ ਹੈ।
ਕੋਈ ਅੱਠ ਕੁ ਵਜੇ ਦਾ ਟਾਈਮ ਆ ਰਾਤ ਦਾ। ਇਹ ਮੁੰਡਾ ਸੱਤੂ ਮੋੜ ਤੇ ਖਲੋਤਾ ਵਾ।
ਅੱਛਾ ਜੀ।
ਇਹ ਮੇਰੇ ਹੱਥੀਂ ਪਿਆ ਵਾ।
ਕਿੰਨਾਂ ਦੇ ਨਾਲ ਹੋਈ ਲੜਾਈ?
ਮੇਰੇ ਆਣਾ ਮੁੰਡਾ ਵਾ ਸੱਤੂ ਸਤਨਾਮ।
ਅੱਛਾ, ਕਿਹੜੀ ਗੱਲ ਤੋਂ ਪਤਾ ਕੁਛ ਤੁਹਾਨੂੰ?
ਗੱਲ ਤੋਂ ਪਿੱਛੋਂ ਤੋਂ ਚੱਲਦਾ ਆਉਂਦਾ ਸਾਡੀ ਲੜਕੀ ਦਾ ਕੋਈ ਕਾ- ਕੇਸ।
ਠੀਕ ਹੈ।
ਉਹਦਾ ਰਾਜੀਨਾਮਾ ਹੋਇਆ ਸੀ।
ਅੱਛਾ ਜੀ।
ਇਹ ਮੁੰਡਾ ਮੋੜ ਤੋਂ ਉਹਨੂੰ ਹਟਣੇ ਨਹੀਂ ਹਟਿਆ।
ਅੱਛਾ ਜੀ।
ਪੰਚਾਇਤ ਨੇ ਕਿਹਾ ਸੀ ਵੀ ਜਿੰਨਾ ਚਿਰ ਉਹ ਲੜਕੀ ਨਾ ਵਿਆਹਵੇ ਤੂੰ ਮੋੜ ਤੇ ਨਹੀਂ ਜਾਣਾ।
ਹੂੰ।
ਇਹ ਮੋੜ ਤੋਂ ਉਹਨੂੰ ਹਟਿਆ ਨਹੀਂ। ਮੈਂ ਅੱਠ ਵਜੇ ਨਾਲ ਫੱਤੂ ਵਾਲੋਂ ਆਇਆ ਸਰਪੰਚ ਦੇ ਕੋਲੋਂ।
ਹੂੰ ਹੂੰ।
ਇਹ ਮੇਰੇ ਹੱਥੀਂ ਪੈ ਗਿਆ ਵਾ। ਛੋਟਾ ਭਰਾ ਗਿਆ ਮੈਨੂੰ ਛਡਾਉਣ।
ਠੀਕ ਹੈ।
ਉਹਦੇ ਜਾਂਦੇ ਦੇ ਸਿਰ 'ਚ ਡਾਂਗ ਮਾਰੀ, ਉਹਨੂੰ ਲਹੂ ਲੁਹਾਨ ਕਰਕੇ ਤੇ ਉਹ ਮੱਥਾ ਫੜ ਕੇ ਆਪਣਾ ਘਰ ਆ ਗਿਆ ਵਾ। ਇਹਨਾਂ ਮੇਰੇ ਡਾਂਗਾ ਮਾਰਦੇ ਰਹੇ ਲੱਕ 'ਚ, ਮੈਂ ਇਕੱਲਾ ਜਾਣਾ, ਇਹ ਪੰਦਰਾਂ ਸੋਲਾਂ ਜਾਣੇ, ਦਾਤਰ ਕਿਰਪਾਨਾਂ ਤਲਵਾਰਾਂ ਨੰਗੀਆਂ ਇਹਨਾਂ ਦੇ ਕੋਲ ਪਰਚੇ ਕਰਾਉਂਦੇ। ਮੈਨੂੰ ਮੋਟਰਸਾਈਕਲ ਤੇ ਕੁੱਟੀ ਗਏ ਆ ਖਲੋਤੇ ਨੂੰ।
ਹੂੰ।
ਤੇ ਮੈਂ ਫਿਰ ਹਾਰ ਕੇ ਡਿੱਗ ਪਿਆ ਮੋਟਰਸਾਈਕਲ 'ਚੋਂ।
ਅੱਛਾ ਜੀ।
ਤੇ ਮੁੜ ਕੇ ਜਾ ਕੇ ਇਹਨੇ ਝੂਠੀ ਦਰਖਾਸਤ ਆਪਣੀ ਬਾਂਹ ਕੱਟ ਕੇ ਥਾਣੇ ਜਦੋਂ ਅਸੀਂ ਗਏ ਆ, ਉਦੋਂ ਕੋਈ ਇਹਨ ਬਾਂਹ ਕੱਟੀ ਨਹੀਂ ਗਈ।
ਅੱਛਾ ਜੀ।
ਅਸੀਂ ਦਰਖਾਸਤ ਪਹਿਲਾਂ ਦੇ ਕੇ ਆਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ।
ਇਹ ਮਗਰੋਂ ਦਰਖਾਸਤ ਦੇ ਕੇ ਆਏ ਆ ਤੇ ਬਾਂਹ ਆਪਣੀ ਕੱਟ ਕੇ ਲੈ ਗਿਆ ਵਾ ਤੇ ਉੱਥੇ ਇਹਨਾਂ ਦਾ ਪਰਚਾ ਬਣਾ ਇਹਨਾਂ ਬਣਾਤਾ ਵਾ ਥਾਣੇ ਵਾਲਿਆਂ ਸਾਨੂੰ।
ਹੂੰ।
ਬਾਬਾ ਕਾਲੇ ਨਾ ਕੋਈ ਸਾਡਾ ਇਲਾਜ ਹੋਇਆ, ਨਾ ਕੋਈ ਗੱਲਬਾਤ, ਨਾ ਸਾਡੀ ਥਾਣੇ ਨੇ ਸੁਣਵਾਈ ਕੀਤੀ ਆ।
ਅੱਛਾ ਜੀ।
ਤੇ ਸਾਡੇ ਤੇ ਹੁਣ ਪਰਚੇ ਕੱਟਤੇ ਆ ਇਹਨਾਂ, ਇੱਕ ਇੱਕ ਤਰਫ ਇਹਨਾਂ ਪਰਚਾ ਕੱਟਤਾ ਵਾ।
ਠੀਕ ਹੈ ਜੀ।
ਸਾਡੀ ਸੁਣਵਾਈ ਨਹੀਂ ਹੋਈ ਕੋਈ।
ਪੁਲਿਸ ਵੱਲੋਂ ਤੁਹਾਡੇ ਬਿਆਨ ਲਏ ਗਏ ਜਾਂ ਕਿ ਨਹੀਂ?
ਪੁਲਿਸ ਨੇ ਕਿਸੇ ਨੇ ਬਿਆਨ ਨਹੀਂ ਲਏ ਸਾਡੇ।
ਨਹੀਂ, ਮਤਲਬ ਤੁਹਾਡਾ ਕੋਈ ਬਿਆਨ ਨਹੀਂ ਹੋਇਆ ਤੇ ਇੱਦਾਂ ਹੀ ਪਰਚਾ ਕੱਟਿਆ ਗਿਆ?
ਇੱਦਾਂ ਹੀ ਪਰਚਾ ਕੱਟਿਆ ਗਿਆ। ਪਰਚਾ ਵੀ ਹਰ ਕੋਈ ਨਾ ਆਪ ਮੰਗਵਾਇਆ ਵਾ ਵੀ ਪਰਚਾ ਤੋਂ ਆਪਣਾ ਕਢਵਾ ਕੇ ਲਿਆਓ।
ਠੀਕ ਹੈ।
ਅਸੀਂ ਪਰਚਾ ਤਾਂ ਦੇ ਕੇ ਆਏ ਆ, ਇਹਨਾਂ ਸਾਨੂੰ ਤਾਂ ਵੀ ਆਂਦੇ ਵੀ ਤੁਹਾਨੂੰ ਜਿੱਦਣ ਉਹਨਾਂ ਦਾ ਪਰਚਾ ਆਊਗਾ ਤੁਹਾਨੂੰ ਸੱਦਾਂਗੇ। ਸਾਨੂੰ ਨਾ ਕੋਈ ਚੌਂਕੀਓਂ ਫੋਨ ਆਇਆ, ਨਾ ਥਾਣਿਓਂ ਫੋਨ ਆਇਆ। ਸਾਡੀ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਸਾਡੀ ਕਿਸੇ ਨੇ ਮਦਦ ਕੀਤੀ ਆ।
ਨਹੀਂ, ਜਿਹੜੇ ਤੁਹਾਡੇ ਸੱਟਾਂ ਪਿੱਟਾਂ ਲੱਗੀਆਂ ਸੀ, ਉਹ ਡਾਕਟਰ ਵੱਲੋਂ ਕੀ ਕਿਹਾ ਗਿਆ?
ਡਾਕਟਰ ਵੱਲੋਂ ਤਾਂ ਸਾਨੂੰ ਉੱਥੇ ਰੱਖਿਆ ਪੰਜ ਦਿਨ।
ਠੀਕ ਹੈ।
ਤੇ ਸਾਡੇ ਪੱਟੀਆਂ ਪੁੱਟੀਆਂ ਮੁੰਡੇ ਦੇ ਕਰਦੇ ਰਹੇ ਆ ਤੇ ਸਾਨੂੰ ਦਵਾਈ ਦਾਰੂ ਤੇ ਕੋਈ ਦਿੱਤਾ ਨਹੀਂ।
ਹੂੰ।
ਤੇ ਪੰਜਵੇਂ ਦਿਨ ਉਹਨਾਂ ਛੁੱਟੀ ਦੇ ਦਿੱਤੀ ਆ ਵੀ ਜਾਓ ਤੁਸੀਂ, ਐਵੇਂ ਮੰਜੇ ਮੱਲੇ, ਇੱਥੇ ਕੋਈ ਫਾਇਦਾ ਨਹੀਂ।
ਅੱਛਾ ਜੀ।
ਅਸੀਂ ਫਿਰ ਆਪਣੇ ਘਰ ਆ ਗਏ ਆ। ਉੱਦਣ ਹੀ ਉਹਨਾਂ ਦੇ ਮੁੰਡੇ ਨੂੰ ਵੀ ਛੁੱਟੀ ਦੇ ਦਿੱਤੀ ਰਾਤ।
ਠੀਕ ਹੈ ਜੀ।
ਹਾਂ, ਤੇ ਉਹਨਾਂ ਮੁੜ ਕੇ ਸਾਡੇ ਤੇ ਪਰਚਾ ਕਰਵਾਤਾ ਵਾ।
ਹੁਣ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਸਾਡੀ ਹੱਕ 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 ਸੁ- ਸੁ- ਸੁਣੀ ਸੁਣਵਾਈ ਹੋਈ ਜਾਵੇ ਕਿ ਸਾਡੀ ਕਿ ਝੂਠੇ ਪਰਚੇ ਦੀ ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ।
ਠੀਕ ਹੈ ਜੀ।
ਇਹ ਥੋੜਾ ਵੀ ਬਾਂਹ ਵਟਾ ਕੇ ਉਹ ਆ ਗਿਆ ਵਾ ਤੇ ਪਰਚਾ ਇੱਕ ਤਰਫ ਕਰ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਅੱਛਾ ਅਮਰੀਕ ਸਿੰਘ ਜੀ, ਜੋ ਇਹ ਪਿਛਲੇ ਦਿਨੀ ਕੁਛ ਤੁਹਾਡੇ ਲੜਾਈ ਝਗੜੇ ਦਾ ਕੀ ਵਾਕਿਆ ਹੋਇਆ ਸੀਗਾ?
ਇਹ ਮੇਰੇ ਤੋਂ ਵੱਡਾ ਵੀਰ ਆ ਤੇ ਫਤੂ ਵਾਲੋਂ ਆਉਣ ਡਿਆ ਸੀ।
ਹਾਂਜੀ।
ਇਹ ਕਿਸੇ ਕੰਮ ਗਿਆ ਸੀ।
ਠੀਕ ਹੈ।
ਤੇ ਮੈਂ ਅਸੀਂ ਬਾਬਾ ਜੀ ਦੇ ਮੇਲੇ ਤੋਂ ਆਏ, ਇੱਥੇ ਸਾਡੇ ਖਾਨਗਾਹ ਬਾਬਾ ਜੀ ਦਾ ਦਰਬਾਰ, ਉੱਥੇ ਮੇਲਾ ਵਾ।
ਹੂੰ।
ਅਸੀਂ ਮੇਲੇ ਤੋਂ ਆਏ, ਉੱਥੇ ਸਾਰਾ ਪਰਿਵਾਰ, ਅਸੀਂ ਰਿਸ਼ਤੇਦਾਰ ਵੀ ਅਸੀਂ ਮੇਲੇ ਤੋਂ ਆਏ ਹਾਂ। ਤੇ ਮੈਂ ਕੱਪੜੇ ਲਾ ਕੇ ਤੇ ਕੋਠੇ 'ਤੇ ਲੰਮੇ ਪੈ ਗਿਆ, ਸਰੀਰ ਥੱਕ ਗਿਆ ਸੀ। ਤੇ ਮੇਰੇ ਸਿਰ 'ਤੇ ਨਾ ਪਰਨਾ ਸੀ, ਕੱਛਾ ਤੇ ਬਣਿਆ ਨਹੀਂ ਗੱਲ ਮੇਰੇ, ਪੱਖਾ ਲਾ ਕੇ ਮੈਂ ਲੰਮੇ ਪਿਆ ਸੀ। ਇਹ ਰੌਲਾ ਪਿਆ ਤੇ ਥੱਲੇ ਵੀ ਲੜਾਈ ਹੋ ਗਈ, ਲੜਾਈ ਹੋ ਗਈ, ਤੇ ਨਿਆਣੇ ਰਹਿ ਪਏ ਵਿਚਾਰੇ ਰੋਣ। ਤੇ ਮੈਂ ਚੱਲ ਗਿਆ ਛਡਾਉਣ। ਮੈਂ ਨਾਲ ਦੀ ਮੇਰੀ ਕਹਿੰਦੀ ਵੀ ਚੱਲ ਵੇਖ ਭਲਾ ਕੀ ਗੱਲ ਹੋਈ ਆ। ਮੈਂ ਛਡਾਉਣ ਚੱਲ ਗਿਆ ਤੇ ਜਾਂਦਿਆਂ ਮੇਰੇ ਸਾਰੀ ਸਿਰ 'ਚ ਡਾਂਗ ਮਾਰਤੀ, ਮੇਰੇ ਹਜੇ ਵੀ ਟਾਂਕੇ ਲੱਗੇ ਆ। ਜ਼ਿਆਦਾ ਗੱਲ ਤੇ ਮੈਂ ਪਰਨਾ ਆਪਣਾ ਲਾ ਕੇ ਤੁਹਾਨੂੰ ਵਿਖਾ ਦਿੰਦਾ ਵਾਂ।
ਠੀਕ ਹੈ ਜੀ।
ਤੇ ਮੈਂ ਘਰ ਨੂੰ ਆ ਗਿਆ, ਮੈਂ ਡਾਕਟਰ ਕੋਲ ਗਿਆ, ਡਾਕਟਰ ਨੇ ਕਿਹਾ ਵੀ ਬਾਬਾ ਕਾਲਾ ਸਾਹਿਬ ਲੈ ਜਾਓ।
ਹੂੰ।
ਬਾਬਾ ਕਾਲਾ ਸਾਹਿਬ ਚੱਲੇ ਆ।
ਹਾਂਜੀ।
ਇਹਨਾਂ ਨੇ ਇਹ ਥਾਣੇ ਚੱਲ ਗਿਆ ਵੱਡਾ ਵੀਰ, ਇਹ ਰਿਪੋਰਟ ਦੇਣ ਚੱਲ ਗਿਆ ਵਾ।
ਹੂੰ।
ਤੇ ਮੈਂ ਇਕੱਲਾ ਹਾਂ ਘਰ। ਤੇ ਮੈਂ ਮੇਰਾ ਜ਼ਿਆਦਾ ਮੰਦਾ ਹਾਲ ਸੀ।
ਅੱਛਾ ਜੀ।
ਜ਼ਿਆਦਾ ਮੰਦਾ ਹਾਲ ਸੀ ਤੇ ਮੈਂ ਨਾ ਇੱਥੇ ਘਰੇ ਨਿਕਲਣ ਲੱਗਾ ਬਾਹਰ, ਇਹ ਫੇਰ ਪੰਜ ਸੱਤ ਜਾਣੇ ਫੇਰ ਦਰਵਾਜ਼ੇ ਦੇ ਗਾੜੀ ਆ ਗਏ ਤੇ ਹੱਲਾ ਕਰਨ ਡਿਆ ਪਏ, ਗਾਲਾਂ ਗੂਲਾਂ ਕੱਢਣ ਡਿਆ ਪਏ। ਇਹਨਾਂ ਕੋਲ ਡੰਡੇ ਛੋਟੇ ਸੀ।
ਅੱਛਾ ਜੀ।
ਇਹਨਾਂ ਬਹੁਤ ਗਦਰ ਮਚਾਇਆ ਸੀ ਉੱਦਣ।
ਠੀਕ ਹੈ।
ਹਾਂਜੀ, ਮਹਿਰੇ ਸਿੰਘ ਦਾ ਮੁੰਡਾ ਸੀ ਇੱਕ, ਸਾਡਾ ਇੱਥੇ ਗੁਆਂਢੀ ਆ ਮੁੰਡਾ, ਇਹ ਦਲਜੀਤ ਸਿੰਘ ਦਾ ਮੁੰਡਾ ਮਿੰਟੂ ਉਹਦਾ ਨਾਮ ਆ, ਉਹਦਾ ਮ- ਕਾਕਾ ਵਾ ਦੀਪੂ।
ਹੂੰ। ਠੀਕ ਹੈ। ਪੁਲਿਸ ਤੋਂ ਪੁਲਿਸ ਕੋ ਕੰਪਲੇਂਟ ਕਰਾਈ ਗਈ?
ਤੇ ਪੁਲਿਸ ਕੋਲ ਕੰਪਲੇਂਟ ਕਰਾ ਗਿਆ ਵੱਡਾ ਵੀਰ ਕਰਾ ਗਿਆ। ਮੈਂ ਤੇ ਪੁਲਿਸ ਇੱਥੇ ਆਈ ਮੌਕੇ ਤੇ, ਪੁਲਿਸ ਨੇ ਘੱਲਿਆ ਮੈਨੂੰ ਵੀ ਜਾਓ ਇਹਨੂੰ ਲੈ ਕੇ ਜਾਓ, ਦਵਾ ਦਵਾ ਹਸਪਤਾਲ ਲੈ ਕੇ ਜਾਓ।
ਹਾਂਜੀ।
ਪੁਲਿਸ ਗਈ ਸੀ ਤੁਹਾਡੇ ਨਾਲ ਆਈ ਉਦੋਂ?
ਹਾਂ।
ਉਸ ਟਾਈਮ ਤੇ ਕੋਈ ਸੱਟ ਪੇਟ ਪੁਲਿਸ ਨੇ ਉਸ ਟਾਈਮ ਤੇ ਉਹਨਾਂ ਦੀ ਵੇਖੀ ਕਿਸੇ ਦੇ ਲੱਗੀ ਹੋਵੇ?
ਨਹੀਂ ਨਹੀਂ, ਉਹਨਾਂ ਦੀ ਕੋਈ ਸੱਟ ਪੇਟ ਨਹੀਂ, ਨਾ ਉਹਨਾਂ ਦੀ ਕੋਈ ਸੱਟ ਪੇਟ ਹੈਗੀ ਆ, ਅਸੀਂ ਖਾਲੀ ਹੱਥ ਹਾਂ। ਮੈਂ ਤਾਂ ਸਿਰਫ ਛਡਾਉਣ ਗਿਆ, ਇਹ ਵੀ ਉੱਧਰੋਂ ਆਇਆ, ਇਹਨਾਂ ਦੀ ਵੀ ਕੋਈ ਗੱਲਬਾਤ ਹੋਈ ਆ ਅਤੇ ਛਡਾਉਣ ਲੱਗਾ ਵਾਂ ਅਤੇ ਉਹ ਕਿਰਪਾਨਾਂ ਤਲਵਾਰਾਂ ਲੈ ਕੇ ਆ ਗਏ ਆ ਅਤੇ ਇੱਕ ਗੱਡੀ ਜਾਣ ਡਈ ਆ ਅਤੇ ਮੈਂ ਪਿੱਛੇ ਆ ਗਿਆ ਥੋੜ੍ਹਾ ਜਿਹਾ ਅਤੇ ਉਹ ਗੱਡੀ ਦੇ ਪਿੱਛੋਂ ਇੱਕ ਬੰਦਾ ਆਇਆ ਵਾ, ਉਹਨੇ ਆਣ ਕੇ ਮੇਰੇ ਸਿਰ 'ਚ ਠਾਹ ਦੇਣੀ ਬੈਸਬਾਲ ਮਾਰਿਆ ਵਾ।
ਕੀ ਨਾਮ ਉਹਦਾ ਜੀ?
ਉਹਦਾ ਨਾਂ, ਅਸਲੀ ਨਾਂ ਦਾ ਤਾਂ ਮੈਨੂੰ ਪਤਾ ਨਹੀਂ, ਭੈਂਡੀ ਭੈਂਡੀ ਕਹਿੰਦੇ ਪਿੰਡ ਦੇ ਵਿੱਚ ਉਹਨੂੰ।
ਠੀਕ ਹੈ।
ਹਾਂਜੀ, ਬੋਲੀ ਦਾ ਮੁੰਡਾ ਮਹਿੰਦਰ, ਮਹਿੰਦਰ ਦਾ ਭਰਾ ਵਾ ਤੋਤੀ ਨਾਂ ਦਾ, ਅਤੇ ਮਹਿਰੀ ਸਿੰਘ ਆ।
ਕੀ ਮੰਗ ਆ ਹੁਣ ਪ੍ਰਸ਼ਾਸਨ?
ਮੰਗ ਇਹ ਇਨਸਾਫ ਹੋਣਾ ਚਾਹੀਦਾ, ਇਹਦੇ ਨਾਲ ਗਰੀਬ ਨਾਲ ਧੱਕਾ ਆ, ਇਹਦਾ ਇਹਦੀ ਸੁਣਵਾਈ ਹੋਣੀ ਚਾਹੀਦੀ ਆ।
ਹੂੰ।
ਮੇਰੇ ਸੱਟ ਲੱਗੀ ਆ।
ਇਸ ਤੋਂ ਪਹਿਲਾਂ ਵੀ ਕੋਈ ਝਗੜਾ ਸੀਗਾ ਤੁਹਾਡਾ ਨਾਲ?
ਨਹੀਂ, ਸਾਡਾ ਇਹਨਾਂ ਨੇ ਜਿਹਨੇ ਮੇਰੇ ਸੱਟ ਲਾਈ, ਇਹਦੇ ਨਾਲ ਤਾਂ ਮੇਰਾ ਕੋਈ ਝਗੜਾ ਨਹੀਂ ਸੀ।
ਹੂੰ।
ਇਹਨਾਂ ਮੈਨੂੰ ਇੱਕ ਦਿਨ ਪਹਿਲਾਂ ਘੇਰਿਆ ਉੱਦਾਂ, ਇਹਨਾਂ ਨੇ ਮੈਨੂੰ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਨਹੀਂ ਪਤਾ ਇਹਨਾਂ ਨਾਲ ਕੋਈ ਗੱਲਬਾਤ ਸੀ।
ਹੂੰ।
ਇਹਨਾਂ ਦਾ ਕੋਈ ਪਿਛਲਾ ਹੈਗਾ ਸੀ ਥੋੜ੍ਹਾ ਜਿਹਾ ਚੱਕਰ ਅਤੇ ਉਹਦਾ ਕਰਕੇ ਫਿਰ ਇਹ ਮੁੰਡਾ ਵਾਰ ਵਾਰ ਆਉਂਦਾ ਸੀ, ਉਹਨੂੰ ਡੱਕਿਆ ਸੀ, ਫੈਸਲਾ ਹੋਇਆ ਸੀ, ਫੈਸਲੇ ਵਿੱਚ ਡੱਕਿਆ ਗਿਆ ਸੀ ਉਹਨੂੰ ਵੀ ਤੂੰ ਜਿੰਨਾ ਤੱਕ ਇਹ ਗੱਡੀ ਦੀ ਸ਼ਾਦੀਸ਼ੁਦਾ ਨਹੀਂ ਹੁੰਦੀ ਅਤੇ ਤੂੰ ਇਹ ਮੋੜ 'ਤੇ ਨਹੀਂ ਆਉਣਾ। ਇਹ ਫਿਰ ਵੀ ਜਿੱਦ ਨਾਲ ਆਉਂਦਾ ਸੀ।
ਠੀਕ ਹੈ ਜੀ, ਧੰਨਵਾਦ।
ਮੇਰਾ ਨਾਮ ਰਣਜੀਤ ਸਿੰਘ ਆ, ਵਾਲਮੀਕ ਮਜ਼ਬੀ ਸਿੱਖ ਮੋਰਚਾ ਜ਼ਿਲ੍ਹਾ ਯੂਥ ਪ੍ਰਧਾਨ, ਰਜਿਸਟਰ ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਲੋਹਗੜ੍ਹ ਦੇ ਵਿੱਚ, ਜਿੱਥੇ ਗੁੰਡਾਗਰਦੀ ਦਾ ਸ਼ਰੇਆਮ ਹੀ ਜਿਹੜਾ ਵਾ ਨੰਗਾ ਨਾਚ ਕੀਤਾ ਗਿਆ, ਜੋ ਕਿ ਪਿੰਡ ਲੋਹਗੜ੍ਹ ਦੇ ਰਹਿਣ ਵਾਲੇ ਅਮਰੀਕ ਸਿੰਘ, ਅਵਤਾਰ ਸਿੰਘ ਦੇ ਉੱਤੇ ਪਿੰਡ ਦੇ ਰਹਿਣ ਵਾਲੇ ਕੁਝ ਵਿਅਕਤੀਆਂ ਨੇ, ਜਿਹਦੇ ਵਿੱਚ ਵੀਹ ਪੱਚੀ ਬੰਦਿਆਂ ਨੇ ਜਿਹੜਾ ਵਾ ਦਾਤਰ, ਕਿਰਪਾਨਾਂ, ਗੰਡਾਸੇ ਜਿਹਨਾਂ ਦੇ ਕੋਲ ਵਾ, ਤੇ ਇਹਨਾਂ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕਰ ਦਿੱਤਾ, ਜਿਹਦੀ ਸੀਸੀਟੀਵੀ ਜਿਹੜੀ ਆ ਵੀਡੀਓ ਵੀ ਜਿਹੜੀ ਇਹਨਾਂ ਦੇ ਕੋਲ ਵਾ। ਪਰ ਜਿਹੜੀ ਥਾਣਾ ਖਿਲਚੀਆਂ ਦੀ ਪੁਲਿਸ ਵਾ, ਉਹਨਾਂ ਨੇ ਬਗੈਰ ਕਿਸੇ ਜਾਂਚ ਤੋਂ, ਬਗੈਰ ਕੋਈ ਵੀ ਇਨਕੁਆਇਰੀ ਕੀਤੇ ਤੋਂ ਇੱਕ ਤਰਫੀ ਜਿਹੜਾ ਵਾ ਜਿਹਨੇ ਪੀੜਤ ਵਾ, ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਨ੍ਹਾਂ ਨੂੰ ਗੰਭੀਰ ਜ਼ਖਮੀ ਕੀਤਾ ਗਿਆ, ਉਹਨਾਂ ਦੇ ਉੱਤੇ ਹੀ ਉਲਟਾ ਜਿਹੜਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ। ਗੱਲ ਇੱਥੇ ਵੀ ਖਤਮ ਨਹੀਂ ਹੋਈ। ਹੈਰਾਨੀ ਦੀ ਗੱਲ ਇਹ ਆ ਵੀ ਉਹਨਾਂ ਵਿਅਕਤੀਆਂ ਨੇ ਜਿਹੜਾ ਵਾ ਬਾਬਾ ਬਕਾਲਾ ਸਾਹਿਬ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੇ ਆ ਡਾਕਟਰਾਂ ਦੀ ਮਿਲੀ ਭੁਗਤ ਦੇ ਨਾਲ, ਜਿਹਦੇ ਵਿਦ ਪ੍ਰੂਫ ਸਾਡੇ ਕੋਲ ਨੇ, ਸੱਤ ਹਜ਼ਾਰ ਰੁਪਈਆ ਦੇ ਕੇ ਝੂਠਾ ਪਰਚਾ ਜਿਹੜਾ ਵਾ ਉਹ ਕਰ ਦਿੱਤਾ, ਜਿਹੜੇ ਐਸਐਮਓ ਦੇ ਸਾਡੇ ਕੋਲ ਬਿਆਨ ਨੇ ਵੀ ਜਿਹਦੇ ਵਿੱਚ ਉਹ ਕਹਿ ਰਹੇ ਵੀ ਉਹਨਾਂ ਨੇ ਝੂਠੀ ਜਿਹੜੀ ਆ ਸੱਟ ਜਿਹੜੀ ਲਾਈ ਆ। ਉਹਨਾਂ ਨੇ ਕਈ ਵਿਅਕਤੀਆਂ ਨੂੰ ਪਿੰਡ ਦੇ ਵਿੱਚ ਦੱਸਿਆ ਕਿ ਅਸੀਂ ਸੱਤ ਹਜ਼ਾਰ ਰੁਪਈਆ ਦੇ ਕੇ ਜਿਹੜਾ ਵਾ ਇਹ ਪਰਚਾ ਉਹ ਲੈ ਕੇ ਅ, ਝੂਠੀ ਐਮ ਐਲ ਆਰ ਕਟਾ ਕੇ ਇਹਨਾਂ ਦੇ ਉੱਤੇ ਜਿਹੜਾ ਵਾ ਥਾਣਾ ਖਿਲਚੀਆਂ ਦੀ ਪੁਲਿਸ ਨੇ ਝੂਠਾ ਮੁਕੱਦਮਾ ਦਰਜ ਕਰ ਦਿੱਤਾ। ਸਾਡੀ ਵਾਲਮੀਕ ਮਜ਼੍ਹਬੀ ਸਿੱਖ ਮੋਰਚੇ ਵੱਲੋਂ ਅਤੇ ਆਲ ਇੰਡੀਆ ਯੋਧਾ ਸੰਘਰਸ਼ ਦਲ ਵੱਲੋਂ ਇਹ ਸਖਤ ਚੇਤਾਵਨੀ ਆ ਵੀ ਦਸ ਤਰੀਕ ਦੇ ਅੰਦਰ ਅੰਦਰ ਜੋ ਵੀ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਵਾ, ਉਹਨੂੰ ਕੈਂਸਲ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ ਜਿਹੜੇ ਵਿਅਕਤੀਆਂ ਨੇ ਇਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਵਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਇਹਦੀ ਉੱਚ ਪੱਧਰੀ ਜਾਂਚ ਕਰਕੇ ਤੇ ਇਹਨਾਂ ਦਾ ਪਰਚਾ ਜਿਹੜਾ ਦਰਜ ਕੀਤਾ ਜਾਵੇ। ਤੇ ਇਹਦੇ ਨਾਲ ਹੀ ਅਸੀਂ ਜਿਹੜੀ ਆ ਸਿਵਲ ਸਰਜਨ ਨੂੰ ਇਹ ਬੇਨਤੀ ਕਰਦੇ ਹਾਂ ਤੇ ਉਹਨਾਂ ਨੂੰ ਦਰਖਾਸਤ ਵੀ ਅਸੀਂ ਨ- ਲਿਖਤੀ ਦੇਵਾਂਗੇ ਵੀ ਜੋ ਵੀ ਐਸਐਮਓ ਨੇ, ਜੋ ਵੀ ਡਾਕਟਰਾਂ ਨੇ ਝੂਠੀ ਐਮਐਲਆਰ ਜਿਹੜੀ ਆ ਪੈਸੇ ਲੈ ਕੇ ਕੱਟੀ ਆ, ਉਹਨਾਂ ਦੇ ਉੱਤੇ ਵੀ ਸਖਤ ਤੋਂ ਸਖਤ ਆ ਕਾਰਵਾਈ ਕੀਤੀ ਜਾਵੇ, ਨਹੀਂ ਤੇ ਵੱਡੇ ਪੱਧਰ ਦੇ ਉੱਤੇ ਵਾਲਮੀਕ ਮਜ਼ਬੀ ਸਿੱਖ ਮੋਰਚਾ, ਆਲ ਇੰਡੀਆ ਯੋਧਾ ਸੰਘਰਸ਼ ਦਲ ਹੋਰ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਜਿਹੜਾ ਵਾ ਧਰਨਾ ਪ੍ਰਦਰਸ਼ਨ ਕਰੂਗਾ, ਸੜਕਾਂ ਦੇ ਉੱਤੇ ਉਤਰਨ ਵ- ਤੇ ਮਜਬੂਰ ਹੋਊਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਅਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।